ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦਾ ਇੱਕ ਆਪਣਾ ਹੋਰ ਨਵਾਂ ਵਿਸ਼ਾ ਲੈ ਕੇ। ਸੋ ਵਿਸ਼ਾ ਸੈਂਤੀ ਜ਼ੀਰੋ ਚਾਰ ਅਧਿਆਪਕ ਕੇਡਰਾਂ ਦੀ ਤਨਖਾਹ ਬਾਰੇ ਹੈ। ਆਪਾਂ ਕੱਲ੍ਹ ਇੱਕ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀ ਕਿ ਜਿਹੜਾ ਹੈਗਾ ਸਿੱਖਿਆ ਵਿਭਾਗ ਵੱਲੋਂ ਪੱਤਰ ਜਾਰੀ ਹੋਇਆ ਸੀ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ। ਤੁਹਾਨੂੰ ਦੱਸਿਆ ਗਿਆ ਸੀ ਕਿ ਉਹ ਪਰਸਨਲੀ ਉਹਨਾਂ ਤੱਕ ਪਹੁੰਚ ਚੁੱਕੇ ਆ। ਸੋ ਉਹਨਾਂ ਦੇ ਸੰਬੰਧ ਦੇ ਵਿੱਚ ਹੁਣ ਜਿਹੜਾ ਸੈਂਤੀ ਜ਼ੀਰੋ ਚਾਰ ਯੂਨੀਅਨ ਵੱਲੋਂ ਇੱਕ ਮੰਗ ਜਿਹੜੀ ਉਹ ਸਾਰੇ ਡੀ ਡੀ ਓਜ਼ ਨੂੰ ਕੀਤੀ ਗਈ ਹੈ। ਕਿੱਥੇ ਕਿੱਥੇ? ਜਿਨ੍ਹਾਂ ਡੀ ਡੀ ਓਜ਼ ਵੱਲੋਂ ਅਜੇ ਤੱਕ ਮਤਲਬ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਤਨਖਾਹ ਨਹੀਂ ਬਣਾਈ ਸੀ, ਜਾਂ ਅਜੇ ਜਿਹੜੇ ਡਿਸਟ੍ਰਿਕਟ ਦਾ ਜਾਂ ਜਿਹੜੇ ਡੀ ਓ ਦਾ ਜਾਂ ਡੀ ਡੀ ਓਜ਼ ਦਾ ਇਹ ਮੰਨਣਾ ਸੀ ਕਿ ਸਾਨੂੰ ਅਜੇ ਜਿਹਨੂੰ ਕਹਿੰਦੇ ਵੀ ਪ੍ਰੋਪਰ ਹਦਾਇਤ ਨਹੀਂ ਹੋਈ ਕਿ ਅਸੀਂ ਤੁਹਾਡੀ ਛਿਆਲੀ ਅੱਠ ਸੌ ਨਾ ਬਣਾਈ। ਸੋ ਉਸੇ ਦੇ ਸੰਬੰਧ ਦੇ ਵਿੱਚ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਵੱਲੋਂ ਮੰਗ ਜਿਹੜੀ ਉਹ ਰੱਖੀ ਗਈ ਹੈ ਅਤੇ ਉਹ ਸਾਰੇ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਅਲੱਗ-ਅਲੱਗ ਜਿਹੜੀ ਉਹ ਦੇ ਦਿੱਤੀ ਗਈ ਹੈ। ਉਹ ਮੰਗ ਹੈ ਕੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਸੈਂਤੀ ਜ਼ੀਰੋ ਚਾਰ ਅਧਿਆਪਕ ਯੂਨੀਅਨ ਵੱਲੋਂ ਇੱਕ ਮੰਗ ਕੀਤੀ ਗਈ ਹੈ ਜਿਹੜੀ ਨੌ ਦਸ ਦੋ ਹਜ਼ਾਰ ਪੱਚੀ ਭਾਵ ਨੌ ਅਕਤੂਬਰ ਦੇ ਸੰਬੰਧ ਦੇ ਵਿੱਚ ਹੀ ਕੀਤੀ ਗਈ ਹੈ, ਕਿਉਂਕਿ ਜਿਹੜਾ ਪੱਤਰ ਉਹ ਜਾਰੀ ਹੋਇਆ ਸੀ, ਠੀਕ ਹੈ ਜੀ, ਨੌ ਤਰੀਕ ਨੂੰ। ਸੋ ਉਪਰੋਕਤ ਵਿਸ਼ੇ ਦੇ ਹਵ- ਹਵਾਲਾ ਦਿੰਦੇ ਹੋਏ ਸੈਂਤੀ ਜ਼ੀਰੋ ਚਾਰ ਅਧਿਆਪਕ ਯੂਨੀਅਨ ਵੱਲੋਂ ਛੇਵੇਂ ਪੇ ਕਮਿਸ਼ਨ ਅਨੁਸਾਰ ਤਨਖਾਹ ਫਿਕਸ ਕਰਨ ਲਈ ਮੰਗ ਕੀਤੀ ਗਈ ਹੈ। ਠੀਕ ਹੈ ਜੀ, ਆਪਾਂ ਨੂੰ ਪਤਾ ਹੈ ਕਿ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਸੈਲਰੀ ਉਹ ਬਣ ਚੁੱਕੀ ਹੈ, ਖਾਤਿਆਂ ਦੇ ਵਿੱਚ ਆ ਵੀ ਚੁੱਕੀ ਹੈ, ਪਰ ਮਾਨਸਾ, ਬਰਨਾਲਾ, ਬਠਿੰਡਾ ਜਾਂ ਕੁਝ ਹੋਰ ਜਿਹੜੇ ਡਿਸਟ੍ਰਿਕਟ ਨੇ ਉਹਨਾਂ ਦੇ ਵਿੱਚ ਜਿਹੜੀ ਤਨਖਾਹ ਉਹ ਪੰਜਵੇਂ ਪੇ ਸਕੇਲ ਦੇ ਅਕੋਰਡਿੰਗ ਬਣਾਈ ਗਈ ਹੈ। ਸੋ ਉਸ ਦੇ ਸੰਬੰਧ ਵਿੱਚ ਛੇ ਜਿਹੜੇ ਸੈਂਤੀ ਜ਼ੀਰੋ ਚਾਰ ਅਧਿਆਪਕ ਯੂਨੀਅਨ ਨੇ ਮੰਗ ਕੀਤੀ ਹੈ ਕਿ ਸਾਡੀ ਜਿਹੜੀ ਤਨਖਾਹ ਹੈ ਉਹ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਉਹ ਬਣਾਈ ਜਾਵੇ। ਸੋ ਪੰਜਾਬ ਸਰਕਾਰ ਵਿੱਤ ਵਿਭਾਗ ਪਰਸੋਨਲ ਫਸਟ ਜਾਂ ਵਨ ਕਹਿ ਦਈਏ ਵੱਲੋਂ ਜਿਹੜਾ ਦਸ ਪੱਚੀ, ਠੀਕ ਹੈ ਜੀ, ਤਿੰਨ ਦਸ ਦੋ ਹਜ਼ਾਰ ਪੱਚੀ ਰਾਹੀਂ ਅਗਵਾਈ ਪ੍ਰਾਪਤ ਹੋਈ ਹੈ, ਜਿਸ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ ਹੈ ਕਿ ਜਦੋਂ ਤੱਕ ਸਰਕਾਰ ਵੱਲੋਂ ਅਜਿਹੇ ਕਰਮਚਾਰੀਆਂ ਦੀ ਫਰਦਰ ਪੇ ਫਿਕਸੇਸ਼ਨ, ਪੇ ਸਕੇਲਾਂ ਸੰਬੰਧੀ ਕੋਈ ਹਦਾਇਤਾਂ, ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀ ਜਾਂਦੀਆਂ, ਉਦੋਂ ਤੱਕ ਅਜਿਹੇ ਕਰਮਚਾਰੀਆਂ ਨੂੰ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਵਿਭਾਗੀ ਸੇਵਾ ਨਿਯਮਾਂ ਵਿੱਚ ਦਰਜ ਪੇ ਸਕੇਲਾਂ ਵਿੱਚ ਬਣਦੀ ਤਨਖਾਹ ਦੇਣ ਲਈ ਲੋੜੀਂਦੀ ਕਾਰਵਾਈ ਕੀਤੀ ਜਾਵੇ। ਸੋ ਦੋਸਤੋ, ਕੱਲ੍ਹ ਵੀ ਆਪਾਂ ਪੱਤਰ ਦੇ ਵਿੱਚ ਇਹੀ ਦੱਸਿਆ ਸੀ ਕਿ ਹਦਾਇਤ ਇਹ ਹੋਈ ਹੈ ਕਿ ਜਿੰਨਾ ਟਾਈਮ ਕੋਈ ਪੇ ਫਿਕਸੇਸ਼ਨ ਵਗੈਰਾ ਫਿਕਸ ਨਹੀਂ ਹੁੰਦੀ, ਪਰਮਾਨੈਂਟ ਨਹੀਂ ਹੁੰਦਾ, ਵੀ ਓਨਾ ਟਾਈਮ ਜਿਹੜੇ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ ਵੱਲੋਂ ਹੁਕਮ ਹੋਏ ਹੈ ਦਸ ਤਿੰਨ ਸੌ ਚੌਂਤੀ ਅੱਠ ਸੌ ਪਲੱਸ ਪੰਜ ਹਜ਼ਾਰ ਗ੍ਰੇਡ ਪੇ, ਜਿਹੜੇ ਜਿਹੜੇ ਹਿਸਾਬ ਨਾਲ ਉਹ ਬਣਾਉਂਦੇ ਆ, ਚਾਹੇ ਉਹ ਇਹ ਡੀ ਓ ਜੋ ਐਸ ਓ 'ਤੇ ਜਾਂ ਡੀ ਡੀ ਓਜ਼ 'ਤੇ ਨਿਰਭਰ ਕਰਦਾ ਵੀ ਉਹ ਉਹਨੂੰ ਛੇਵਾਂ ਮੰਨ ਕੇ ਬਣਾਉਂਦੇ ਆ ਜਾਂ ਪੰਜਵਾਂ ਮੰਨ ਕੇ ਬਣਾਉਂਦੇ ਆ, ਠੀਕ ਹੈ ਜੀ, ਵੀ ਓਨਾ ਟਾਈਮ ਤੁਸੀਂ ਉਹਨਾਂ ਦੀ ਜਿਹੜੀ ਤਨਖਾਹ ਹੈ ਉਹ ਬਣਾ ਦੇਣੀ ਹੈ, ਰੋਕਣੀ ਨਹੀਂ ਹੈ। ਠੀਕ ਹੈ ਜੀ, ਜਦੋਂ ਤੱਕ ਕੋਈ ਪੇ ਫਿਕਸੇਸ਼ਨ ਆ ਜਾਂ ਪੇ ਕਮਿਸ਼ਨ ਜਿਹੜੇ ਪੇ ਸਕੇਲ ਉਹ ਫਿਕਸ ਨਹੀਂ ਹੁੰਦੇ, ਪਰਮਾਨੈਂਟ ਨਹੀਂ ਕੀਤੇ ਜਾਂਦੇ, ਓਨਾ ਟਾਈਮ ਤਨਖਾਹ ਜਿਹੜੀ ਉਹ ਬਣਾ ਦਿੱਤੀ ਜਾਵੇ ਐਜ it ਜਿਹੜਾ ਜਿਹੜੇ ਕੋਰਟ ਦੇ ਹੁਕਮ ਹੋਏ ਆ ਉਹਨਾਂ ਦੇ ਅਕੋਰਡਿੰਗ। ਉਕਤ ਪੱਤਰ ਦੀ ਕਾਪੀ ਨੂੰ ਭੇਜ ਕੇ ਲਿਖਿਆ ਜਾਂਦਾ ਹੈ ਕਿ ਪੰਜਾਬ ਸਰਕਾਰ ਵਿੱਤ ਵਿਭਾਗ ਵੱਲੋਂ ਪ੍ਰਾਪਤ ਅਗਵਾਈ ਅਨੁਸਾਰ ਕਰਮਚਾਰੀਆਂ ਦੀ ਤਨਖਾਹ ਫਿਕਸ ਕਰਦੇ ਹੋਏ ਤਨਖਾਹ ਬਿੱਲ ਤਿਆਰ ਕਰਨ ਉਪਰੰਤ ਬਿੱਲ ਖਜ਼ਾਨਾ ਦਫ਼ਤਰਾਂ ਵਿਖੇ ਜਮ੍ਹਾਂ ਕਰਾਏ ਜਾਣ ਅਤੇ ਕਾਰਵਾਈ ਰਿਪੋਰਟ ਮਿਤੀ ਚੌਦਾਂ ਦਸ ਤੱਕ ਇਸ ਦਫ਼ਤਰ ਨੂੰ ਭੇਜਣੀ ਯਕੀਨੀ ਬਣਾਈ ਜਾਵੇ। ਤਾਂ ਭਾਵ ਸਿੱਖਿਆ ਵਿਭਾਗ ਵੱਲੋਂ ਚੌਦਾਂ ਤਰੀਕ ਤੱਕ ਦਾ ਜਿਹੜਾ ਉਹ ਟਾਈਮ ਡੀ ਡੀ ਓਜ਼ ਨੂੰ ਦਿੱਤਾ, ਡੀ ਓ ਨੂੰ ਦਿੱਤਾ, ਤਾਂ ਡੀ ਡੀ ਓ ਉਸ ਤਰ੍ਹਾਂ ਜਿਹੜੀ ਉਹ ਪੁਰਾਣੀ ਜਿਹੜੇ ਜਿਵੇਂ ਕਹਦੇ ਵੀ ਅਗਸਤ ਸਤੰਬਰ ਦੀ ਹੋ ਸਕਦਾ ਵੀ ਸਤੰਬਰ ਮਹੀਨੇ ਦੀ ਤਾਂ ਪੱਕਾ ਹੀ ਹੈ, ਕਈ ਮਹੀਨਿਆਂ ਦਾ ਕੋਈ ਸੋਰੀ ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਦੋ ਦੋ ਢਾਈ ਢਾਈ ਮਹੀਨਿਆਂ ਦੀ ਤਨਖਾਹ ਜਿਹੜੀ ਉਹ ਨਹੀਂ ਬਣੀ। ਸੋ ਉਸ ਦੇ ਅਕੋਰਡਿੰਗ ਉਹਨਾਂ ਨੇ ਕਿਹਾ ਵੀ ਸਾਨੂੰ ਦਸ ਤਰੀਕ ਤੱਕ ਦਾ ਸਮਾਂ ਦਿੱਤਾ ਗਿਆ, ਉਸ ਦੇ ਅਕੋਰਡਿੰਗ ਤੁਸੀਂ ਪੰਜਵੇਂ ਦੇ ਅਕੋਰਡਿੰਗ ਫਿਕਸ ਕਰਦੇ ਹੋ, ਛੇਵੇਂ ਦੇ ਅਕੋਰਡਿੰਗ ਫਿਕਸ ਕਰਦੇ ਹੋ, ਕੋਰਟ ਦੇ ਹੁਕਮਾਂ ਦੇ ਮੁਤਾਬਕ ਉਹ ਜਿਹੜਾ ਸਾਰਾ ਪੱਤਰ ਤਿਆਰ ਕਰਕੇ ਉਹਨਾਂ ਦੀ ਭਾਵ ਬਿੱਲ ਤਿਆਰ ਕਰਕੇ ਜਿਹੜੇ ਉਹ ਚੌਦਾਂ ਤਰੀਕ ਤੱਕ ਜਿਹੜੀ ਉਹ ਕਾਰਵਾਈ ਕਰ ਲਈ ਮੁਕੰਮਲ ਕਰ ਲਈ ਜਾਵੇ। ਧਿਆਨ ਵਿੱਚ ਆਇਆ ਕਿ ਜ਼ਿਲ੍ਹਾ ਮਾਨਸਾ, ਬਠਿੰਡਾ, ਬਰਨਾਲਾ ਦੇ ਸੈਂਤੀ ਜ਼ੀਰੋ ਚਾਰ ਅਧੀਨ ਕਰਮਚਾਰੀਆਂ ਦੇ ਪਿਛਲੇ ਤਿੰਨ ਮਹੀਨੇ ਦੀਆਂ ਤਨਖਾਹਾਂ ਡਰਾਅ ਨਹੀਂ ਕੀਤੀਆਂ ਗਈਆਂ। ਇਸ ਸੰਬੰਧੀ ਇਹਨਾਂ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਦੇਖੋ ਸਖਤ ਹਦਾਇਤ ਕੀਤੀ ਗਈ ਦੋਸਤੋ, ਮਾਨਸਾ, ਬਠਿੰਡਾ, ਬਰਨਾਲਾ ਜਿੰਨੇ ਡੀ ਓਜ਼ ਨੇ, ਡੀ ਡੀ ਓਜ਼ ਨੇ, ਠੀਕ ਹੈ ਜੀ, ਡਰਾਅ ਨਹੀਂ ਕੀਤੀ ਗਈ, ਉਹਨਾਂ ਨੂੰ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਆਪਣੇ ਜ਼ਿਲ੍ਹੇ ਵਿੱਚ ਅਜਿਹੇ ਕਰਮਚਾਰੀਆਂ ਦੀ ਤਨਖਾਹ ਦੇ ਬਿੱਲ ਬਣਾਉਣ ਉਪਰੰਤ ਅਤੇ ਤਨਖਾਹ ਦੀ ਅਦਾਇਗੀ ਸੰਬੰਧੀ ਰਿਪੋਰਟ ਮਿਤੀ ਚੌਦਾਂ ਦਸ ਦੋ ਹਜ਼ਾਰ ਪੱਚੀ ਤੱਕ ਭੇਜਣੀ ਯਕੀਨੀ ਬਣਾਈ ਜਾਵੇ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਮਾਣਯੋਗ ਕੋਰਟ ਵੱਲੋਂ ਕਿਸੇ ਵੀ ਉਲਟ ਆਦੇਸ਼ ਦੀ ਜ਼ਿੰਮੇਵਾਰੀ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਦੀ। ਦੋਸਤੋ ਸੋ ਦੋਸਤੋ ਵੈਸੇ ਤਾਂ ਇਹਦੇ 'ਚ ਦੇਖੋ ਸਿੱਖਿਆ ਵਿਭਾਗ ਵੀ ਪੱਲਾ ਝਾੜਦਾ ਹੋਇਆ ਦਿਖਾਈ ਦੇ ਰਿਹਾ। ਉਹਨਾਂ ਨੇ ਫਿਰ ਡੀ ਓ ਅਤੇ ਡੀ ਡੀ ਓ 'ਤੇ ਸਿੱਟਤਾ ਕੰਮ ਵੀ ਜੇ ਡੀ ਡੀ ਓ ਨੇ ਬਣਾਤੀ ਜਾਂ ਡੀ ਓ ਨੇ ਬਣਾਤੀ ਤਾਂ ਬਸ ਤੁਹਾਨੂੰ ਉਨੀ ਨਿਕਲ ਜਾਊਗੀ। ਦੇਖੋ ਮਤਲਬ ਕੰਮ ਉੱਥੇ ਦਾ ਉੱਥੇ ਹੀ ਖੜ੍ਹਾ ਹੈ, ਪਰ ਮੇਰੇ ਹਿਸਾਬ ਨਾਲ ਤਾਂ ਜੇ ਡੀ ਓਜ਼ ਨੂੰ ਮਿਲਿਆ ਜਾਵੇ, ਠੀਕ ਹੈ ਜੀ, ਤਾਂ ਉਸ ਹਿਸਾਬ ਨਾਲ ਜੇਕਰ ਡੀ ਡੀ ਓ ਜਾਂ ਡੀ ਓ ਇਹ ਹੱਲ ਕਰਦੇ ਹੈ, ਛਿਆਲੀ ਅੱਠ ਸੌ ਦੇ ਨਾਲ ਤਨਖਾਹ ਬਣਾਉਂਦੇ ਆ ਤਾਂ ਬਹੁਤ ਵਧੀਆ ਗੱਲ ਹੈ। ਜੇ ਇਹ ਹੁਣ ਤਨਖਾਹਾਂ ਚੌਦਾਂ ਤਰੀਕ ਤੱਕ ਬਿੱਲ ਬਣ ਕੇ ਰੈਡੀ ਹੋ ਜਾਣਗੇ, ਠੀਕ ਹੈ ਜੀ, ਉਦੋਂ ਤੱਕ ਇਹ ਕਾਰਵਾਈ ਮੁਕੰਮਲ ਕਰ ਲਈ ਜਾਊਗੀ। ਇਹ ਹੁਣ ਦੇਖਣਾ ਵੀ ਕਿਹੜੇ ਡੀ ਡੀ ਓਜ਼ ਨੇ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਬਣਾਈ ਹੈ ਅਤੇ ਕਿਹੜੇ ਡੀ ਡੀ ਓਜ਼ ਨੇ ਪੰਜਵੇਂ ਦੇ ਅਕੋਰਡਿੰਗ। ਇਹ ਬਿੱਲ ਬਣਨ ਉਪਰੰਤ ਬਾਅਦ ਪਤਾ ਲੱਗਣਾ। ਉਸ ਤੋਂ ਬਾਅਦ ਫਿਰ ਉਸ ਡੀ ਓ ਦਾ ਜਾਂ ਡੀ ਡੀ ਓ ਦਾ ਜਿਵੇਂ ਕਹਦੇ ਵੀ ਰੋਸ ਪ੍ਰਦਰਸ਼ਨ ਵਜੋਂ ਰੁਖ ਵੀ ਕੀਤਾ ਜਾਣਾ, ਉਸ ਨੂੰ ਮਿਲਿਆ ਵੀ ਜਾਣਾ। ਜੇ ਜਿੰਨੀ ਕੋਈ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਉਹਨਾਂ ਭੈਣ ਭਰਾਵਾਂ ਨਾਲ ਜਿਹੜੇ ਸੈਂਤੀ ਜ਼ੀਰੋ ਚਾਰ ਦਾ ਹਿੱਸਾ ਨੇ, ਪਟੀਸ਼ਨਰਸ ਨੇ ਜਾਂ ਜਿਨ੍ਹਾਂ ਦੀਆਂ ਤਨਖਾਹਾਂ ਨਹੀਂ ਬਣੀਆਂ, ਤਾਂ ਕਿ ਉਹ ਜਦੋਂ ਬਿੱਲ ਬਣਨ ਤਾਂ ਉਹ ਵੱਧ ਤੋਂ ਵੱਧ ਇਹ ਜਾਣਕਾਰੀ ਆਪਣੇ ਗਰੁੱਪਾਂ ਦੇ ਵਿੱਚ ਸਾਂਝੀ ਕਰ ਸਕਣ ਕਿ ਸਾਡੀ ਜਿਹੜੀ ਤਨਖਾਹ ਬਣਾਈ ਹੈ ਉਹ ਕਿਸ ਹਿਸਾਬ ਦੇ ਨਾਲ ਬਣਾਈ ਹੈ, ਛਿਆਲੀ ਅੱਠ ਸੌ ਦੇ ਨਾਲ ਬਣਾਈ ਹੈ ਜਾਂ ਟੋਟਲ ਅਠਤਾਲੀ ਹਜ਼ਾਰ ਬਣਾਈ ਹੈ। ਠੀਕ ਹੈ ਜੀ। ਸੋ ਕਿਰਪਾ ਕਰਕੇ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟਾਂ ਵਿੱਚ ਆਪਣੇ ਸੁਝਾਅ ਵਿਚਾਰ ਜ਼ਰੂਰ ਦਿਓ। ਧੰਨਵਾਦ।